ਰਾਮ ਰਾਮ ਜੀ। ਸੰਤਾ ਦਾ ਉਧਾਰ ਏਮਨਾਬਾਦ ਜਾਨਾ। ਗੁਰੂ ਨਾਨਕ ਜੀ ਜਦੋਂ ਕੋਹੜੀ ਦਾ ਉਧਾਰ ਕਰਕੇ ਅੱਗੇ ਨੂੰ ਤੁਰੇ ਤਾਂ ਕੁਝ ਸੰਤ ਜਨ ਉਹਨਾਂ ਨੂੰ ਮਿਲੇ। ਜਦੋਂ ਸੰਤ ਜਨਾਂ ਨੇ ਗੁਰੂ ਨਾਨਕ ਜੀ ਦੇ ਦਰਸ਼ਨ ਕੀਤੇ ਤਾਂ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਿਹਾ, ਨਾਨਕ ਜੀ, ਅਸੀਂ ਤੁਹਾਡੀ ਬਹੁਤ ਪ੍ਰਸ਼ੰਸਾ ਸੁਣੀ ਸੀ ਅਤੇ ਬਹੁਤ ਦਿਨਾਂ ਤੋਂ ਸਾਡੇ ਮਨ ਵਿੱਚ ਤੁਹਾਨੂੰ ਮਿਲਣ ਦੀ ਇੱਛਾ ਸੀ। ਅੱਜ ਤੁਸੀਂ ਪਰਮਾਤਮਾ ਦੀ ਕਿਰਪਾ ਨਾਲ ਸਾਨੂੰ ਮਿਲ ਗਏ ਹੋ। ਜੇ ਤੁਹਾਡੀ ਆਗਿਆ ਹੋਏ ਤੇ ਅਸੀਂ ਕੁਝ ਪ੍ਰਸ਼ਨ ਕਰ ਸਕਦੇ ਹਾਂ। ਗੁਰੂ ਨਾਨਕ ਜੀ ਨੇ ਕਿਹਾ, ਹਾਂਜੀ, ਜੋ ਇੱਛਾ ਹੈ ਪੁੱਛੋ। ਉਹਨਾਂ ਸੰਤਾਂ ਨੇ ਕਿਹਾ, ਨਾਨਕ ਜੀ, ਜਿਸ ਪਰਮਾਤਮਾ ਦੇ ਦਰਸ਼ਨਾਂ ਲਈ ਸਿੱਧ ਯੋਗੀ ਮੁਨੀਜਨ ਕਈ ਹਜ਼ਾਰਾਂ ਸਾਲ ਦੀ ਤਪੱਸਿਆ ਕਰਦੇ ਹਨ, ਕਈ ਵਰਤ ਨਿਯਮ ਰੱਖਦੇ ਹਨ, ਉਸ ਪਰਮਾਤਮਾ ਦਾ ਰੂਪ ਕੀ ਹੈ? ਉਸ ਦੀ ਬਣਤਰ ਕਿਹੋ ਜਿਹੀ ਹੈ? ਉਹ ਸਾਕਾਰ ਹੈ ਕਿ ਨਿਰਾਕਾਰ ਹੈ? ਅਤੇ ਉਹ ਉਤਪਤ ਕਿਵੇਂ ਹੋਇਆ? ਉਹ ਆਪਣੇ ਆਪ ਹੀ ਉਤਪਤ ਹੋਇਆ ਜਾਂ ਕਿਸੇ ਦੁਆਰਾ ਉਸ ਦੀ ਉਤਪਤੀ ਹੋਈ? ਸਾਨੂੰ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਕਿਤੋਂ ਨਹੀਂ ਮਿਲਿਆ, ਕਿਰਪਾ ਕਰਕੇ ਜਵਾਬ ਦਿਓ। ਨਾਨਕ ਜੀ ਨੇ ਕਿਹਾ, ਸੁਣੋ ਸੰਤੋ, ਬਾਰਾਂ ਮਹੀਨਿਆਂ ਦਾ ਇੱਕ ਸਾਲ ਮਨੁੱਖਾਂ ਦਾ ਹੁੰਦਾ ਹੈ। ਜਦੋਂ ਬਾਰਾਂ ਮਹੀਨਿਆਂ ਦਾ ਇੱਕ ਸਾਲ ਪੂਰਾ ਹੋ ਜਾਂਦਾ ਹੈ, ਉਹ ਦੇਵਤਾਵਾਂ ਦਾ ਇੱਕ ਦਿਨ ਹੁੰਦਾ ਹੈ ਅਤੇ ਦੇਵਤਾਵਾਂ ਦੇ ਦੋ ਹਜ਼ਾਰ ਯੁੱਗ ਪੂਰਨ ਹੋਣ ਦੇ ਬਾਅਦ ਬ੍ਰਹਮਾ ਦਾ ਇੱਕ ਦਿਨ ਹੁੰਦਾ ਹੈ। ਇਸੇ ਤਰ੍ਹਾਂ ਬ੍ਰਹਮਾ ਦੀ ਸੌ ਸਾਲ ਦੀ ਆਯੂ ਹੁੰਦੀ ਹੈ। ਬ੍ਰਹਮਾ ਦੀ ਸੌ ਸਾਲ ਦੀ ਆਯੂ ਜਦੋਂ ਪੂਰੀ ਹੋ ਜਾਂਦੀ ਹੈ, ਉਹ ਵਿਸ਼ਨੂੰ ਜੀ ਦਾ ਇੱਕ ਦਿਨ ਹੁੰਦਾ ਹੈ। ਇਸੇ ਤਰ੍ਹਾਂ ਵਿਸ਼ਨੂੰ ਜੀ ਦੀ ਸੌ ਸਾਲ ਦੀ ਉਮਰ ਜਦੋਂ ਪੂਰੀ ਹੁੰਦੀ ਹੈ ਤੇ ਫਿਰ ਸ਼ਿਵ ਜੀ ਦਾ ਇੱਕ ਦਿਨ ਪੂਰਾ ਹੁੰਦਾ ਹੈ। ਫਿਰ ਜਦੋਂ ਸ਼ਿਵ ਜੀ ਦੇ ਇਸ ਤਰ੍ਹਾਂ ਸੌ ਸਾਲ ਬਤੀਤ ਹੋ ਜਾਂਦੇ ਨੇ ਤਾਂ ਸ਼ਿਵ ਜੀ ਆਪਣੀ ਦੇਹ ਤਿਆਗ ਦਿੰਦੇ ਨੇ। ਜਦੋਂ ਇਹ ਸਭ ਆਪਣੀ ਦੇਹ ਤਿਆਗ ਦਿੰਦੇ ਨੇ, ਉਦੋਂ ਮਾਇਆ ਦਾ ਇੱਕ ਨਿਮਖ ਹੁੰਦਾ ਹੈ। ਮਾਇਆ ਦਾ ਇੱਕ ਪਲਕ ਕਿਰਨਾ ਮਾਤ ਸਮਾਂ ਬਤੀਤ ਹੁੰਦਾ ਹੈ ਤਾਂ ਕਈ ਬ੍ਰਹਮਾ, ਵਿਸ਼ਨੂੰ, ਮਹੇਸ਼ ਉਤਪਤ ਤੇ ਪ੍ਰਲੇ ਹੋ ਜਾਂਦੇ ਨੇ। ਕਈ ਬ੍ਰਹਮਾ, ਵਿਸ਼ਨੂੰ, ਮਹੇਸ਼ ਆਪਣਾ ਸਰੀਰ ਧਾਰਨ ਕਰਦੇ ਨੇ ਅਤੇ ਕਈ ਆਪਣਾ ਸਰੀਰ ਤਿਆਗ ਦਿੰਦੇ ਨੇ। ਇਸ ਤਰ੍ਹਾਂ ਜਦੋਂ ਤੁਸੀਂ ਮਾਇਆ ਦਾ ਹੀ ਪਾਰ ਨਹੀਂ ਪਾ ਸਕਦੇ, ਮਾਇਆ ਉਸ ਪਰਮਾਤਮਾ ਦੀ ਛਾਇਆ ਹੈ, ਤਾਂ ਫਿਰ ਤੁਸੀਂ ਉਸ ਅਕਾਲ ਪੁਰਖ ਦਾ ਪਾਰ ਕਿਵੇਂ ਪਾ ਸਕਦੇ ਹੋ? ਉਸ ਅਕਾਲ ਪੁਰਖ ਦੀ ਬਣਤਰ ਜੋਤ ਸਰੂਪ ਹੈ। ਉਹ ਜੋਤ ਸਰੂਪ ਪਰਮਾਤਮਾ ਕਿਸੇ ਤੋਂ ਨਹੀਂ ਬਣਿਆ, ਆਪਣੇ ਆਪ ਹੀ ਬਣਿਆ ਹੈ। ਇਸੇ ਕਰਕੇ ਉਹਨੂੰ ਸਦਾਸ਼ਿਵ ਸ਼ੰਭੂ ਵੀ ਕਹਿੰਦੇ, ਸਵਯੰਭੂ ਸ਼ੰਭੂ, ਜੋ ਆਪਣੇ ਆਪ ਤੋਂ ਨਿਰਮਿਤ ਹੈ, ਜਿਸ ਨੂੰ ਕਿਸੇ ਨੇ ਨਹੀਂ ਬਣਾਇਆ। ਸਦਾਸ਼ਿਵ ਜੋ ਸਦਾ ਹੀ ਕਲਿਆਣ ਰੂਪ ਹੈ। ਮਹਾਵਿਸ਼ਨੂੰ ਜੋ ਸਾਰੇ ਸੰਸਾਰ ਵਿੱਚ ਪਰਿਪੂਰਨ ਹੈ, ਹਰ ਜੀਵ ਦੇ ਅੰਦਰ ਆਤਮਾ ਰੂਪ ਵਿੱਚ ਵਿਦਮਾਨ ਹੈ, ਉਹ ਮਹਾਵਿਸ਼ਨੂੰ ਹੈ। ਉਸ ਨੂੰ ਮਹਾਵਿਸ਼ਨੂੰ ਸਦਾਸ਼ਿਵ ਵੀ ਕਹਿੰਦੇ ਨੇ। ਇਸ ਤਰ੍ਹਾਂ ਉਸ ਪਰਮਾਤਮਾ ਦੇ ਪ੍ਰਤੀ ਗੁਰੂ ਨਾਨਕ ਜੀ ਨੇ ਇਹ ਵਚਨ ਉਚਾਰਨ ਕੀਤੇ।
ਗੂਜਰੀ ਮਹਲਾ ਪਹਿਲਾ। ਨਾਭ ਕਮਲ ਤੇ ਬ੍ਰਹਮ ਉਪਜੇ, ਵੇਦ ਪੜੇ ਮੁਖ ਕੰਠ ਸਵਾਰ। ਤਾ ਕੋ ਅੰਤ ਨ ਜਾਈ ਲਖਨਾ, ਆਵਤ ਜਾਤ ਰਹੇ ਗੁਬਾਰ। ਪ੍ਰੀਤਮ ਕਿਉ ਬਿਸਰਹੀ ਮੇਰੇ ਪ੍ਰਾਨ ਆਧਾਰ। ਜਾ ਕੀ ਭਗਤੀ ਕਰਹੀ ਜਨ ਪੂਰੇ, ਮੁਨ ਜਨ ਸੇਵਹਿ ਗੁਰੂ ਵਿਚਾਰ। ਰਹਾਉ। ਰਵ ਸਸ ਦੀਪਕ ਜਾ ਕੇ ਤ੍ਰਿਭੁਵਨ ਏਕਾ ਜੋਤ ਮੁਰਾਰ। ਗੁਰਮੁਖ ਹੋਏ ਸੋ ਅਹਨਿਸ ਨਿਰਮਲ, ਮਨਮੁਖ ਰੈਣ ਅੰਧਾਰ। ਸਿੱਧ ਸਮਾਧ ਕਰੇ ਨਿਤ ਝਗੜਾ, ਦੁਹ ਲੋਚਨ ਕੀਆ ਹੇਰੇ। ਅੰਤਰ ਜੋਤ ਸ਼ਬਦ ਧੁਨ ਜਾਗੇ, ਸਤਿਗੁਰੂ ਝਗੜ ਨਿਬੇਰੇ। ਸੁਰ ਨਰ ਨਾਥ ਬੇਅੰਤ ਅਜੂਨੀ, ਸਾਚੇ ਮਹਿਲ ਅਪਾਰਾ। ਨਾਨਕ ਸਹਿਜ ਮਿਲੇ ਜਗ ਜੀਵਨ, ਨਦਰ ਕਰੋ ਨਿਸਤਾਰਾ। ਇਸ ਦਾ ਅਰਥ ਇਹ ਹੋਇਆ, ਵਿਸ਼ਨੂੰ ਦੀ ਨਾਭੀ ਕਮਲ ਵਿੱਚ ਜਦ ਬ੍ਰਹਮਾ ਪੈਦਾ ਹੋਇਆ ਤਾਂ ਉਸਨੇ ਬੜੀ ਸੁੰਦਰ ਸੁਰ ਨਾਲ ਵੇਦਾਂ ਦਾ ਪਾਠ ਕੀਤਾ। ਉਹ ਵੀ ਉਸਦੇ ਆਰਾ ਪਾਰ ਦਾ ਅੰਤ ਨਾ ਪਾ ਸਕਿਆ। ਨਾਭ ਦੇ ਨਲੀ ਦੇ ਅੰਦਰ ਘੁੰਮਦਾ ਰਿਹਾ, ਪਰ ਉਸ ਨਲੀ ਦਾ ਵੀ ਅੰਤ ਨਾ ਪਾ ਸਕਿਆ। ਚੰਦ ਸੂਰਜ ਤੇ ਤ੍ਰਿਲੋਕੀ ਜਿਸ ਦੀ ਜੋਤ ਪ੍ਰਕਾਸ਼ ਰਹੀ ਹੈ, ਸਿੱਧ ਸਮਾਧੀਆਂ ਲਾ ਕੇ ਮਨ ਨਾਲ ਨਿਤ ਝਗੜਾ ਕਰਦੇ ਹਨ ਤੇ ਦੋਹਾਂ ਅੱਖਾਂ ਨਾਲ ਕੀ ਵੇਖਦੇ ਹਨ, ਜਦ ਉਹਨਾਂ ਦੇ ਅੰਦਰ ਹੀ ਉਸ ਸਰਵ ਵਿਆਪਕ ਦੀ ਜੋਤ ਸਦਾ ਜਗ ਰਹੀ ਹੈ। ਜਦੋਂ ਆਪਣੇ ਮਨ ਨਾਲ ਝਗੜਾ ਕਰਕੇ ਸਮਾਧੀ ਦੀ ਪੂਰਨ ਅਵਸਥਾ ਨੂੰ ਪ੍ਰਾਪਤ ਹੁੰਦੇ ਨੇ ਤੇ ਦੇਖਦੇ ਨੇ ਕਿ ਜਿਸ ਪਰਮਾਤਮਾ ਦੀ ਖੋਜ ਉਹ ਕਰ ਰਹੇ ਹਨ, ਉਹ ਉਹਨਾਂ ਦੇ ਮਨ ਵਿੱਚ ਹੀ ਵਿਰਾਜਮਾਨ ਹੈ। ਮਨ ਦੇ ਚੁੱਪ ਹੁੰਦਿਆਂ ਹੀ ਪਰਮਾਤਮਾ ਬੋਲਣ ਲੱਗ ਪੈਂਦਾ ਹੈ। ਜਦੋਂ ਤੱਕ ਮਨ ਬੋਲਦਾ ਹੈ, ਉਦੋਂ ਤੱਕ ਪਰਮਾਤਮਾ ਚੁੱਪ ਰਹਿੰਦਾ ਹੈ। ਤੁਸੀਂ ਇਸ ਜੋਤ ਸਰੂਪ ਦਾ ਰਾਤ ਦਿਨ ਸ਼ਰਧਾ ਤੇ ਪ੍ਰੇਮ ਨਾਲ ਸਿਮਰਨ ਕਰੋ ਤੇ ਸੁਖੈਨ ਹੀ ਮੁਕਤੀ ਨੂੰ ਪਾਓਗੇ। ਨਾਨਕ ਜੀ ਨੇ ਉਹਨਾਂ ਸੰਤ ਜਨਾਂ ਨੂੰ ਕਿਹਾ ਕਿ ਤੁਸੀਂ ਰਾਤ ਦਿਨ ਆਪਣੇ ਮਨ ਵਿੱਚ ਉਸ ਪਰਮਾਤਮਾ ਦਾ ਧਿਆਨ ਕਰੋ ਜੋ ਜੋਤ ਸਰੂਪ ਹੈ, ਫਿਰ ਤੁਸੀਂ ਬਿਲਕੁਲ ਸਹਿਜ ਤਰੀਕੇ ਨਾਲ ਪਰਮਾਤਮਾ ਦੀ ਪ੍ਰਾਪਤੀ ਕਰ ਸਕੋਗੇ। ਇਹ ਉਪਦੇਸ਼ ਕਰਕੇ ਗੁਰੂ ਜੀ ਅੱਗੇ ਨੂੰ ਚੱਲ ਪਏ। ਗੁਰੂ ਜੀ ਦੇ ਪਿੱਛੇ ਸੰਤ ਵੀ ਚੱਲ ਪਏ ਅਤੇ ਬਚਨ ਬਿਲਾਸ ਕਰਦੇ ਹੋਏ ਐਮਨਾਬਾਦ ਨਗਰ ਦੇ ਬਾਹਰ ਗੁਰੂ ਜੀ ਰੋੜਾਂ ਦਾ ਚੌਂਤਰਾ ਬਣਾ ਕੇ ਉੱਪਰ ਬੈਠ ਗਏ ਅਤੇ ਸੰਤ ਆਪ ਜੀ ਦੇ ਚਾਰ ਚੁਫੇਰੇ ਬਹਿ ਗਏ। ਇਸ ਸਥਾਨ ਦਾ ਨਾਮ ਅਜੇ ਤੱਕ ਰੋੜੀ ਸਾਹਿਬ ਗੁਰਦੁਆਰਾ ਪ੍ਰਸਿੱਧ ਹੈ। ਧੰਨਵਾਦ।